ਜਿਹੜੇ ਸਾਨੂੰ ਰੋਜ਼ ਗਾਲਾਂ ਕੱਢਦੇ, ਮੇਰੀ ਇੱਕੋ ਬੇਨਤੀ ਆ ਕਿ ਜਿੰਨਾ ਕੁ ਰੌਲਾ ਤੁਸੀਂ ਪ੍ਰਵਾਸੀ ਭਜਾਓ ਪੰਜਾਬ ਬਚਾਉਣ ਤੇ ਪਾ ਰਹੇ ਹੋ, ਉਨਾ ਕੁ ਨਸ਼ਾ ਭਜਾਓ ਤੇ ਪੰਜਾਬ ਬਚਾਓ ਕਰੋ। ਉਹ ਕ੍ਰਾਈਮ ਕਰਨ ਵਾਲਾ ਸਭ ਤੋਂ ਪਹਿਲਾਂ ਤੇ ਨਾ ਭਈਆ ਹੁੰਦਾ, ਨਾ ਪੰਜਾਬੀ ਹੁੰਦਾ, ਨਾ ਸਿੱਖ ਹੁੰਦਾ ਤੇ ਨਾ ਈਸਾਈ ਹੁੰਦਾ। ਇੱਕ ਮੂਰਖ ਬੰਦੇ ਕਰਕੇ ਪੂਰੇ ਪ੍ਰਵਾਸੀ ਸਮਾਜ ਨੂੰ ਭੰਡਣਾ ਠੀਕ ਨਹੀਂ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਦੇਖੋ, ਜੇ ਕਿ ਮੈਂ ਮਰਿਆ ਨਾ, ਜਿੱਦਣ ਮੈਂ ਮਰਿਆ ਤੇ ਉਦਣ ਹੀ ਮੈਨੂੰ ਸਲਾਮੀ ਮਿਲਣੀ ਹੈ। ਪਰ ਲਿਖਿਆ ਗਿਆ ਉੱਪਰ, ਲੋਕਾਂ ਨੇ ਲਿਖਿਆ ਕਿ ਭਈਆਂ ਦੇ ਪ੍ਰਧਾਨ ਨੇ ਪੰਜਾਬੀਆਂ ਨੂੰ ਦਿੱਤੀ ਧਮਕੀ।
ਪੰਜਾਬੀਆਂ ਦੀ ਆਵਾਜ਼ ਬੁਲੰਦ ਕਰਦੇ ਰਹੇ, ਆਪਣੇ ਪ੍ਰਵਾਸੀ ਭਰਾਵਾਂ ਦੀ ਆਵਾਜ਼ ਬੁਲੰਦ ਕਰਦੇ, ਜਿੱਥੇ ਵੀ ਕਿਸੇ ਆਮ ਲੋਕ ਨੂੰ, ਲੋਕਾਂ ਨੂੰ ਲੋੜ ਪੈਂਦੀ, ਉੱਥੇ ਤੁਸੀਂ ਖੜਦੇ ਸੀ ਤੇ ਅੱਜ ਤੁਹਾਨੂੰ ਧਮਕੀਆਂ ਮਿਲਣੀਆਂ ਕਿੰਨੀ ਕੁ ਜਾਇਜ਼ ਗੱਲ ਹੈ?
ਤੁਸੀਂ ਦੇਖੋ, ਪੁਰਾਣੇ ਪੱਤਰਕਾਰ ਹੋ ਤੁਸੀਂ, ਆਪ ਹੀ ਵੇਖੋ ਕਿ ਮੈਂ ਹਰ ਸਮਾਜ ਦੀ ਆਵਾਜ਼ ਬੁਲੰਦ ਕੀਤੀ। ਮੈਂ ਤਾਂ ਕਦੇ ਸੋਚਿਆ ਨਹੀਂ ਯਾਰ ਕਿ ਕੌਣ ਹੈ, ਹੈ ਨਾ। ਮੈਂ ਤਾਂ ਇਨਸਾਨੀਅਤ ਨੂੰ ਪਿਆਰ ਕਰਦਾ, ਕਿਉਂਕਿ ਜੋ ਸਾਨੂੰ ਸਿਖਾਇਆ ਹੈ, ਅਸੀਂ ਪੰਜਾਬੀ ਹਾਂ ਤੇ ਕੋਈ ਹਿੰਦੂ ਸਿੱਖ ਵਾਲੀ ਇੱਥੇ ਗੱਲ ਨਹੀਂ ਹੈ। ਆਪਾਂ ਸਾਰੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਠੀਕ ਹੈ ਯਾਰ, ਇੱਕ ਮਾਹੌਲ ਖਰਾਬ ਹੋ ਗਿਆ ਇੱਕ ਗੰਦੇ ਬੰਦੇ ਕਰਕੇ ਸਮਾਜ ਦੇ, ਹੈ ਨਾ, ਪੂਰੇ ਸਮਾਜ ਦੇ ਕਰਕੇ ਹੋ ਰਿਹਾ, ਹੋ ਜਾਂਦਾ, ਪਰ ਵਾਹਿਗੁਰੂ ਮਿਹਰ ਕਰੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Prime Punjab 7। ਗੱਲ ਕਰਾਂਗੇ ਹੁਸ਼ਿਆਰਪੁਰ ਦੀ, ਜਿੱਥੇ ਪਿਛਲੇ ਦਿਨੀ ਇੱਕ ਪ੍ਰਵਾਸੀ ਵੱਲੋਂ ਇੱਕ ਛੋਟੇ ਬੱਚੇ ਦਾ ਜਿਹੜਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਆਵਾਜ਼ ਉੱਠੀ ਸੀ, ਪੰਜਾਬ ਬਚਾਓ ਤੇ ਭਈਏ ਭਜਾਓ। ਉਸ ਨੂੰ ਲੈ ਕੇ ਇੱਕ ਆਪਣੇ ਅੰਮ੍ਰਿਤਸਰ ਦੇ ਮਹੇਸ਼ ਵਰਮਾ ਜੀ ਨੇ, ਜੋ ਪ੍ਰਵਾਸੀ ਵਿੰਗ ਦੇ ਪ੍ਰਧਾਨ ਨੇ ਤੇ ਆਏ ਦਿਨ ਹੀ ਲੋਕਾਂ ਦੀ ਜਿਹੜੀ ਆਵਾਜ਼ ਬੁਲੰਦ ਕਰਦੇ ਨੇ। ਪਿਛਲੇ ਦਿਨ ਹੀ ਉਹਨਾਂ ਨੂੰ ਇੱਕ ਥ੍ਰੈਟ ਕਾਲ ਆਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੂੰ ਧਮਕੀਆਂ ਮਿਲੀਆਂ ਨੇ। ਸਾਡੇ ਨਾਲ ਮਹੇਸ਼ ਵਰਮਾ ਜੀ। ਵਰਮਾ ਜੀ, ਕੀ ਕਹਿਣਾ ਚਾਹੋਗੇ, ਜਿਹੜੀ ਹੁਸ਼ਿਆਰਪੁਰ ਦੀ ਘਟਨਾ ਹੋਈ ਸੀ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਨਾਅਰਾ ਲੱਗਾ ਸੀ, ਪੰਜਾਬ ਬਚਾਓ ਤੇ ਪ੍ਰਵਾਸੀ ਭਜਾਓ। ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਦੇਖੋ, ਜਿਹੜੀ ਹੁਸ਼ਿਆਰਪੁਰ ਦੀ ਜਿਹੜੀ ਘਟਨਾ ਹੈ ਨਾ, ਬਹੁਤ ਹੀ ਦਰਦਨਾਕ ਹੀ, ਬੇਹੱਦ ਹੀ ਦੁਖਦਾਈ ਆ। ਉਹਦੀ ਆਪਾਂ ਨਿਖੇਧੀ ਕਰਦੇ ਹਾਂ, ਕਿਉਂਕਿ 5 ਸਾਲ ਦੇ ਬੱਚੇ ਨੂੰ ਬਹੁਤ ਬੇਦਰਦੀ ਦੇ ਨਾਲ ਪਹਿਲਾਂ ਉਹਨੂੰ ਕਿਡਨੈਪ ਕੀਤਾ, ਉਸ ਤੋਂ ਬਾਅਦ ਕਤਲ ਕਰਨਾ। ਉਹਦੇ ਨਾਲ ਕੀ ਹੋਇਆ ਕਿ ਪੂਰੇ ਪੰਜਾਬ ਦੇ ਵਿੱਚ ਕੀ, ਪੂਰੇ ਵਿਸ਼ਵ ਦੇ ਵਿੱਚ ਲੋਕਾਂ ਦੇ ਵਿੱਚ ਜਿਹੜੇ ਇਨਸਾਨੀਅਤ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਦਿਲਾਂ ਤੇ ਠੇਸ ਪਹੁੰਚੀ ਹੈ, ਸਾਡੇ ਦਿਲ ਵਲੂੰਧਰੇ ਗਏ ਨੇ। ਦੇਖੋ, ਕ੍ਰਾਈਮ ਕਰਨ ਵਾਲਾ ਸਭ ਤੋਂ ਪਹਿਲਾਂ ਤੇ ਨਾ ਭਈਆ ਹੁੰਦਾ, ਨਾ ਪੰਜਾਬੀ ਹੁੰਦਾ, ਨਾ ਸਿੱਖ ਹੁੰਦਾ ਤੇ ਨਾ ਈਸਾਈ ਹੁੰਦਾ। ਠੀਕ ਹੈ ਜੀ। ਤੇ ਕ੍ਰਾਈਮ ਕਰਨ ਵਾਲੇ ਦਾ ਇੱਕੋ ਪੇਸ਼ਾ ਹੁੰਦਾ, ਕ੍ਰਾਈਮ ਕਰਨਾ। ਇੱਕ ਪ੍ਰਵਾਸੀ ਸਮਾਜ ਦੇ ਮੂਰਖ ਬੰਦੇ ਦੇ ਕਰਕੇ ਅੱਜ ਪੂਰੇ ਸਮਾਜ ਨੂੰ ਕਲੰਕਿਤ ਹੋਣਾ ਪੈ ਰਿਹਾ, ਪੂਰਾ ਸਮਾਜ ਕਲੰਕਿਤ ਹੋ ਗਿਆ। ਦੇਖੋ, ਸੋਸ਼ਲ ਮੀਡੀਆ ਦੇ ਉੱਪਰ ਪ੍ਰਵਾਸੀ ਸਮਾਜ ਦੇ ਬਾਰੇ ਲੋਕ ਜੋ ਥੱਲੋਂ ਉੱਪਰੋਂ ਗਾਲਾਂ ਕੱਢਣੀਆਂ ਸਟਾਰਟ ਕਰਦੇ ਨੇ। ਤੇ ਮੇਰੀ ਤੇ ਇਹ ਬੇਨਤੀ ਆ ਕਿ ਇੱਕ ਬੰਦੇ ਕਰਕੇ, ਇੱਕ ਮੂਰਖ ਬੰਦੇ ਕਰਕੇ ਪੂਰੇ ਪ੍ਰਵਾਸੀ ਸਮਾਜ ਨੂੰ ਭੰਡਣਾ ਠੀਕ ਨਹੀਂ। ਮੈਂ ਤਾਂ ਇੰਨਾ ਕੁ ਕਿਹਾ ਸੀ। ਤੇ ਹੋਰ ਕਈ ਗੱਲਾਂ ਹੈਗੀਆਂ ਨੇ। ਪਿੱਛੇ ਜਿਹੇ ਇੱਕ ਮੇਰੀ ਵੀਡੀਓ ਐਡਿਟ ਕਰ ਕਰਕੇ
ਗੱਲ ਇੱਕ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਤੁਸੀਂ ਕਿਹਾ ਸੀ ਜਿਹੜਾ ਮਤੇ ਪਾਏ ਜਾ ਰਹੇ ਸੀ, ਸਮੱਸਿਆ ਸਟੈਂਡ ਲਿਓ, ਉਹ ਕੀ ਮਾਮਲਾ ਸੀ? ਪੂਰੀ ਵੀਡੀਓ ਦੇ ਵਿੱਚ ਕੀ ਸੀ? ਜਿਹੜਾ ਕਲਿੱਪ ਕੱਟ ਕੇ ਉਹਨਾਂ ਸੋਸ਼ਲ ਮੀਡੀਆ ਤੇ ਪਾਏ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਦੇਖੋ ਯਾਰ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਇਹੋ ਹੀ ਕਿਹਾ ਨਾ ਕਿ ਜੇ ਕਿ ਮਤਾ ਪਾਇਓ ਤੇ ਉੱਤੇ ਸਟੈਂਡ ਰਿਓ। ਇਹ ਧਮਕੀ ਹੁੰਦੀ ਤੇ ਮੈਨੂੰ ਦੱਸੋ। ਪਰ ਲਿਖਿਆ ਗਿਆ ਉੱਪਰ, ਲੋਕਾਂ ਨੇ ਲਿਖਿਆ ਕਿ ਭਈਆਂ ਦੇ ਪ੍ਰਧਾਨ ਨੇ ਪੰਜਾਬੀਆਂ ਨੂੰ ਦਿੱਤੀ ਧਮਕੀ। ਤੇ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਇਹੋ ਜਿਹੇ ਜਿਹੜੇ ਏਜੰਸੀਆਂ ਦੇ ਜਿਹੜੇ ਬੰਦੇ ਨੇ, ਇਹਨਾਂ ਦੇ ਉੱਪਰ ਮੁਕੱਦਮਾ ਦਰਜ ਕੀਤਾ ਜਾਵੇ, ਕਿਉਂਕਿ ਇਹ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਹੈਗੀ ਆ, ਸਾਂਝ ਆ, ਉਹਨੂੰ ਖਰਾਬ ਕਰਨਾ ਚਾਹੁੰਦੇ ਨੇ।
ਵਰਮਾ ਜੀ, ਮੈਂ ਦੇਖਿਆ ਜਾਵਾਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਸੀ, ਕਾਫੀ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪ੍ਰਵਾਸੀ ਵਿੰਗ ਦੇ ਪ੍ਰਧਾਨ ਰਹੇ ਸੀ। ਕਾਫੀ ਤੁਸੀਂ ਲੰਮਾ ਸਮਾਂ ਪੰਜਾਬੀਆਂ ਦੀ ਆਵਾਜ਼ ਬੁਲੰਦ ਕਰਦੇ ਰਹੇ, ਆਪਣੇ ਪ੍ਰਵਾਸੀ ਭਰਾਵਾਂ ਦੀ ਆਵਾਜ਼ ਬੁਲੰਦ ਕਰ, ਜਿੱਥੇ ਵੀ ਕਿਸੇ ਆਮ ਲੋਕਾਂ ਨੂੰ ਲੋੜ ਪੈਂਦੀ ਉੱਥੇ ਤੁਸੀਂ ਖੜਦੇ ਸੀ, ਤੇ ਅੱਜ ਤੁਹਾਨੂੰ ਧਮਕੀਆਂ ਮਿਲਣੀਆਂ ਕਿੰਨੀ ਕੁ ਜਾਇਜ਼ ਗੱਲ ਹੈ ਜੀ?
ਅਮਨ ਜੀ, ਤੁਸੀਂ ਦੇਖੋ ਪੁਰਾਣੇ ਪੱਤਰਕਾਰ ਹੋ, ਤੁਸੀਂ ਆਪ ਹੀ ਵੇਖੋ ਕਿ ਮੈਂ ਹਰ ਸਮਾਜ ਦੀ ਆਵਾਜ਼ ਬੁਲੰਦ ਕੀਤੀ। ਮੈਂ ਤਾਂ ਕਦੇ ਸੋਚਿਆ ਨਹੀਂ ਯਾਰ ਕਿ ਕੌਣ ਹੈ, ਹੈ ਨਾ। ਮੈਂ ਤਾਂ ਇਨਸਾਨੀਅਤ ਨੂੰ ਪਿਆਰ ਕਰਦਾ, ਕਿਉਂਕਿ ਜੋ ਸਾਨੂੰ ਸਿਖਾਇਆ ਹੈ। ਤੇ ਉੱਦਣ ਵੀ ਜਿੱਦਣ ਮੈਨੂੰ ਕਾਲ ਆ ਰਹੀ ਹੈ ਤੇ ਜਿੱਦਣ ਮੈਂ ਉਹ ਗੱਡੀ 'ਚ ਬੈਠਾ, ਉਹ ਮੈਂ ਅਜਨਾਲੇ ਤੋਂ ਸੇਵਾ ਕਰਕੇ ਆ ਰਿਹਾ ਸੀ, ਹੜ੍ਹ ਪੀੜਤਾਂ ਦੀ ਸੇਵਾ ਕਰਕੇ ਆ ਰਹੇ। ਉਸ ਤੋਂ ਬਾਅਦ ਦੇਖੋ ਗੱਲ ਇਸ ਤਰ੍ਹਾਂ ਕਿ ਲਗਾਤਾਰ ਮੈਨੂੰ ਥ੍ਰੈਟ ਆ ਰਹੇ ਨੇ। ਥ੍ਰੈਟ ਇਸ ਕਰਕੇ ਆ ਰਹੇ ਨੇ ਕਿ ਪੰਜਾਬ ਦੀਆਂ ਜਿਹੜੀਆਂ ਏਜੰਸੀਆਂ ਨੇ, ਕਿਉਂਕਿ ਮੈਂ ਭਈਆਂ ਦਾ ਆਪਣਾ ਪ੍ਰਧਾਨ ਆ, ਆਪਣੇ ਵੀਰਾਂ ਦਾ ਨੁਮਾਇੰਦਾ ਹਾਂ, ਤੇ ਨੁਮਾਇੰਦਾ ਹਾਂ ਤੇ ਸਿਰ ਕੱਢ ਨੁਮਾਇੰਦਾ, ਤੇ ਤੁਹਾਨੂੰ ਪਤਾ ਕਿਸੇ ਨੂੰ ਕੋਈ ਬਰਦਾਸ਼ਤ ਨਹੀਂ ਹੁੰਦਾ। ਤੇ ਪੰਜਾਬ ਦੀਆਂ ਏਜੰਸੀਆਂ ਮੈਨੂੰ ਮਰਵਾਉਣਾ ਚਾਹੁੰਦੀਆਂ ਨੇ। ਤੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਦੇਖੋ, ਜੇ ਕਿ ਮੈਂ ਮਰਿਆ ਨਾ, ਜਿੱਦਣ ਮੈਂ ਮਰਿਆ ਤੇ ਉੱਦਣ ਹੀ ਮੈਨੂੰ ਸਲਾਮੀ ਮਿਲਣੀ ਆ, ਕਿਉਂਕਿ ਪ੍ਰੋਟੋਕਾਲ ਮੁਤਾਬਿਕ ਆ, ਸਰਕਾਰ 'ਚ ਰਿਹਾ ਮੈਂ। ਪਰ ਜਿਹੜਾ ਬੰਦਾ ਮੈਨੂੰ ਮਾਰੂਗਾ, ਉਹਨੇ ਸਾਰੀ ਉਮਰ ਜੇਲ੍ਹ 'ਚ ਹੀ ਸੜਨਾ। ਦੇਖੋ, ਮੈਂ ਅਖੀਰਲੇ ਟਾਈਮ ਤੱਕ ਵੀ ਇਹੋ ਹੀ ਕਹਾਂਗਾ ਕਿ ਪੰਜਾਬ ਦੇ ਵਿੱਚ ਆਪਾਂ ਅਮਨ ਸ਼ਾਂਤੀ ਬਰਕਰਾਰ ਰੱਖੀਏ। ਜਿਹੜੇ ਬੰਦੇ ਨੇ ਹੁਸ਼ਿਆਰਪੁਰ ਵਾਲੀ ਘਟਨਾ ਨੂੰ ਅੰਜਾਮ ਦਿੱਤਾ, ਉਹਨੇ ਤੇ ਜਿਹੜਾ ਬੰਦਾ ਉਹਨੂੰ ਲੈ ਕੇ ਆਇਆ ਸੀ, ਜਿਹੜੇ ਬੰਦੇ ਨੇ ਉਹਨੂੰ ਕਿਰਾਏ ਤੇ ਰੱਖਿਆ ਸੀ, ਉਹ ਬੰਦਿਆਂ ਨੂੰ ਵੀ ਫਾਂਸੀ ਦੀ ਸਜ਼ਾ ਨਾਲ ਹੋਣੀ ਚਾਹੀਦੀ, ਕਿਉਂਕਿ ਇੱਕ ਬੰਦੇ ਦੀ ਨਾਕਾਮੀ ਕਰਕੇ, ਇੱਕ ਬੰਦੇ ਦੀ ਮੂਰਖਤਾ ਕਰਕੇ ਪੂਰੇ ਪੰਜਾਬੀ ਮਤਲਬ ਪੂਰੇ ਪ੍ਰਵਾਸੀ ਸਮਾਜ ਨੂੰ ਇਹ ਝੱਲਣਾ ਪੈ ਰਿਹਾ ਏ, ਜੋ ਵਿਰੋਧ ਝੱਲਣਾ ਪੈ ਰਿਹਾ ਏ, ਉਹ ਠੀਕ ਨਹੀਂ। ਸਾਡੀ ਪੰਜਾਬ ਦੇ ਵਿੱਚ ਕਦੇ ਕਿਸੇ ਨੇ ਮਹਿਸੂਸ ਹੀ ਨਹੀਂ ਕੀਤਾ ਸੀ।
ਤੁਸੀਂ
ਦੇਖਿਆ ਜਾਵੇ ਪੰਜਾਬ ਦੇ ਵਿੱਚ ਕਈ ਜ਼ਿਲ੍ਹੇ ਨੇ, ਉੱਥੇ ਇੱਕ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ, ਕੋਈ ਪ੍ਰਵਾਸੀ ਦੀਆਂ ਰੇਹੜੀਆਂ ਚੁਕਾਈਆਂ ਜਾ ਰਹੀਆਂ ਨੇ, ਗਾਲੀ ਗਲੋਚ ਕੀਤੇ ਜਾ ਰਹੇ, ਹੱਥੋਂ ਪਾਈ ਤੱਕ ਹੋ ਰਹੇ ਨੇ। ਉਹਨਾਂ ਪੰਜਾਬੀਆਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਮਾਹੌਲ ਜੇ ਇਸ ਤਰ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਪੈਂਦੀ ਹੈ ਤਾਂ ਮਾਹੌਲ ਦੇਖਿਆ ਜਾਵੇ ਖਰਾਬ ਹੁੰਦਾ ਹੀ ਹੈ। ਉਹਦੇ ਵਿੱਚ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਜਿਹੜੇ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ?
ਦੇਖੋ ਬ੍ਰਦਰ, ਮੈਂ ਤੇ ਇਹ ਕਹਿਣਾ ਚਾਹੁੰਦਾ ਕਿ ਆਪਾਂ ਅਮਨ ਸ਼ਾਂਤੀ ਬਰਕਰਾਰ ਰੱਖੀਏ। ਸਾਡੇ ਵੀਰ ਵੀ ਯੂਪੀ ਬਿਹਾਰ ਦੇ ਵਿੱਚ ਕੰਮ ਕਰ ਰਹੇ ਨੇ। ਜੇ ਕਿ ਇੱਥੋਂ ਤੁਸੀਂ ਕਿਸੇ ਨੂੰ ਮਾਰ ਕੁੱਟ ਕੇ ਭੇਜੋਗੇ ਤੇ ਉੱਥੇ ਕੀ ਸੰਦੇਸ਼ਾ ਲੈ ਕੇ ਜਾਣਗੇ?
ਇਹ ਵੀ ਦੇਖਣਾ ਚਾਹੋ, ਯੂਪੀ ਬਿਹਾਰ ਦੇ ਵਿੱਚ ਜਿਹੜੇ ਆਪਣੇ ਜ਼ਿਮੀਂਦਾਰ ਭਰਾ ਨੇ, ਉਹਨਾਂ ਨੇ ਪੈਲੀਆਂ ਲਈਆਂ ਨੇ, ਜ਼ਮੀਨਾਂ ਲਈਆਂ ਨੇ, ਉੱਥੇ ਜਾਂਦੇ ਨੇ, ਝੋਨਾ ਲਾਉਂਦੇ ਨੇ, ਕਣਕ ਲਾਉਂਦੇ, ਜੋ ਵੀ ਉੱਥੇ ਫਸਲ ਹੁੰਦੀ ਆ ਉੱਥੇ ਜਾਂਦੇ। ਕੀ ਲੱਗਦਾ ਕਿ ਜੇ ਪ੍ਰਵਾਸੀ ਇੱਥੋਂ ਜਾਣਗੇ ਤਾਂ ਉੱਥੋਂ ਪੰਜਾਬੀ ਵੀ ਕੱਢੇ ਜਾਣਗੇ?
ਨਹੀਂ, ਮੈਂ ਬਿਲਕੁਲ ਨਹੀਂ, ਮੈਂ ਕਦੇ ਵੀ ਨਹੀਂ ਚਾਹਾਂਗਾ ਕਿ ਮੈਂ ਤੇ ਆਪਣੇ ਬੰਦਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ। ਸੋਸ਼ਲ ਮੀਡੀਆ ਤੇ ਕੁਝ ਲੋਕ ਉੱਥੋਂ ਵੀਡੀਓ ਪਾ ਰਹੇ, ਮੈਂ ਉਹਨਾਂ ਨੂੰ ਵੀ ਤਾੜਨਾ ਕੀਤੀ ਹੈ ਜਿਹੜੇ ਸਾਡੇ ਲੋਕ ਨੇ ਯੂਪੀ ਬਿਹਾਰ ਤੋਂ ਕਰ ਰਹੇ ਨੇ। ਮੈਂ ਕਿਹਾ ਇਹੋ ਜਿਹੀਆਂ ਵੀਡੀਓ ਨਾ ਪਾਓ। ਤੇ ਕੁਝ ਹੈਗੇ ਨੇ ਸ਼ਿਵ ਸੈਨਾ ਦੇ ਬੰਦੇ ਨੇ, ਸ਼ਿਵ ਸੈਨਾ ਦੇ, ਉਹ ਵੀ ਇਸ ਨੂੰ ਰੰਗਤ ਦੇ ਰਹੇ ਨੇ ਸਿੱਖ ਦੀ ਤੇ ਹਿੰਦੂ ਦੀ। ਤੇ ਇਹਦੇ ਵਿੱਚ ਪੰਜਾਬ, ਅਸੀਂ ਪੰਜਾਬੀ ਹਾਂ ਤੇ ਕੋਈ ਹਿੰਦੂ ਸਿੱਖ ਵਾਲੀ ਇੱਥੇ ਗੱਲ ਨਹੀਂ ਹੈ। ਆਪਾਂ ਸਾਰੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਕੁਝ ਇੱਕ ਹੈਗੇ ਸੰਤ ਜੀ ਨੇ ਕੋਈ ਬਾਹਰੋਂ ਹੈ ਨਾ, ਉਹ ਵੀ ਗੜਗੜ ਸਾਹਿਬ ਨੂੰ ਕਹਿ ਰਹੇ ਸੀ ਕਿ ਤੁਸੀਂ ਪੰਜਾਬ 'ਚ ਇਹ ਕਰ ਰਹੇ ਹੋ। ਦੇਖੋ, ਸਾਡੀ ਇੱਥੇ ਭਾਈਚਾਰਕ ਸਾਂਝ ਹੈ, ਪੰਜਾਬ ਸਾਡਾ ਘਰ ਆ। ਬਾਹਰ ਦੇ ਕਿਸੇ ਬੰਦੇ ਨੂੰ ਇੰਟਰਫੇਰੈਂਸ ਦਾ ਕਰਨ ਦਾ ਕੋਈ ਅਧਿਕਾਰ ਨਹੀਂ। ਅਸੀਂ ਇੱਥੇ ਲੜੀਏ ਮਰੀਏ, ਸਾਡੇ ਭਰਾ ਨੇ, ਪੰਜਾਬੀ ਜਾਂ ਪ੍ਰਵਾਸੀ ਸਾਡੇ ਭਰਾ ਨੇ, ਆਪਸ 'ਚ ਸਾਡਾ ਝਗੜਾ ਹੋਵੇ, ਪਰ ਬਾਹਰ ਦਾ ਬੰਦਾ ਕਿਉਂ ਸਾਡੇ ਕਿਸੇ ਵੀ ਟੌਪਿਕ ਤੇ ਕਿਸੇ ਵੀ ਆਗੂ ਨੂੰ ਜਾਂ ਕਿਸੇ ਵੀ ਬੰਦੇ ਨੂੰ ਗੱਲ ਕਰੇ, ਉਹ ਸਾਨੂੰ ਬਰਦਾਸ਼ਤ ਨਹੀਂ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ, ਜਿਹੜੇ ਕੋਈ ਬੰਦੇ ਹਿੰਦੂ ਸਿੱਖ ਦੀ ਗੱਲ ਕਰਦੇ ਨੇ, ਉਹ ਨਾ ਕਰੋ ਜੀ। ਸਾਡੀ ਬੜੀ ਵਧੀਆ ਇੱਥੇ ਭਾਈਚਾਰਕ ਸਾਂਝ ਆ, ਸਾਨੂੰ ਕਦੇ ਮਹਿਸੂਸ ਨਹੀਂ ਹੁੰਦਾ। ਠੀਕ ਹੈ ਯਾਰ, ਇੱਕ ਮਾਹੌਲ ਖਰਾਬ ਹੋ ਗਿਆ ਇੱਕ ਗੰਦੇ ਬੰਦੇ ਕਰਕੇ ਸਮਾਜ ਦੇ, ਹੈ ਨਾ, ਪੂਰੇ ਸਮਾਜ ਦੇ ਕਰਕੇ ਹੋ ਰਿਹਾ, ਹੋ ਜਾਂਦਾ, ਪਰ ਵਾਹਿਗੁਰੂ ਮਿਹਰ ਕਰੂਗਾ, ਪੰਜਾਬ ਸਾਡਾ ਸਦਾ ਚੜ੍ਹਦੀ ਕਲਾ ਦੇ ਵਿੱਚ।
ਦੇਖਿਆ ਜਾਵੇ ਆਪਣੇ ਆਮ ਪਾਰਟੀ ਦੇ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਨੇ, ਉਹਨਾਂ ਨੇ ਵੀ ਕਿਹਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਕਿਉਂਕਿ ਜੇ ਇਦਾਂ ਦੀਆਂ ਵੀਡੀਓ ਜਾਂ ਸੋਸ਼ਲ ਮੀਡੀਆ ਇਦਾਂ ਦੇ ਆਉਣਗੇ ਤਾਂ ਉਹਨਾਂ ਮਾਹੌਲ ਵੀ ਖਰਾਬ ਹੁੰਦਾ। ਤੁਹਾਡੇ ਵੱਲੋਂ ਵੀ ਜਿਹੜਾ ਪੰਜਾਬ ਸਰਕਾਰ ਦੇ ਜਿਹੜੇ ਹੱਕ ਦੇ ਵਿੱਚ ਜਾਂ ਲੋਕਾਂ ਦੀਆਂ ਜਿਹੜੀਆਂ ਆਵਾਜ਼ ਬੁਲੰਦ ਕਰਦੇ ਨੇ, ਜਿਹੜੇ ਲੋਕ ਮਾੜਾ ਕ੍ਰਾਈਮ ਕਰਦੇ ਨੇ, ਉਹਨਾਂ ਦਾ ਤੁਸੀਂ ਵਿਰੋਧ ਕਰਦੇ ਜੇ, ਕੀ ਲੱਗਦਾ ਕਿ ਰੰਗਲਾ ਪੰਜਾਬ ਬਣਾਉਣਾ ਚਾਹੀਦਾ ਪੰਜਾਬ ਨੂੰ?
ਬਿਲਕੁਲ ਰੰਗਲਾ ਪੰਜਾਬ ਬਣਾਉਣਾ ਚਾਹੁੰਦਾ। ਮੇਰੀ ਸਿਰਫ ਪੰਚਾਇਤਾਂ ਨੂੰ ਇੱਕ ਬੇਨਤੀ ਆ ਤੇ ਜਿਹੜੇ ਵੀਰ ਨੇ ਜਿਹੜੇ ਉਹ ਸਾਨੂੰ ਰੋਜ਼ ਗਾਲਾਂ ਕੱਢ ਰਹੇ ਨੇ ਸੋਸ਼ਲ ਮੀਡੀਆ ਦੇ ਉੱਪਰ, ਜਿਹੜੇ ਸੋਸ਼ਲ ਮੀਡੀਆ 'ਤੇ ਜਿਹੜੇ ਸਾਨੂੰ ਰੋਜ਼ ਗਾਲਾਂ ਕੱਢ ਰਹੇ, ਮੇਰੀ ਇੱਕੋ ਬੇਨਤੀ ਆ ਕਿ ਜਿੰਨਾ ਕੁ ਰੌਲਾ ਤੁਸੀਂ ਪ੍ਰਵਾਸੀ ਭਜਾਓ ਪੰਜਾਬ ਬਚਾਉਣ 'ਤੇ ਪਾ ਰਹੇ ਹੋ, ਉਨਾ ਕੁ ਨਸ਼ਾ ਭਜਾਓ ਤੇ ਪੰਜਾਬ ਬਚਾਓ ਕਰੋ ਤੇ ਸਾਡੇ ਪੰਜਾਬ ਦਾ ਕੁਝ ਬਣ ਜੂਗਾ ਜੀ। ਤੇ ਪੰਜਾਬ ਦਾ ਕੁਝ ਬਣੂਗਾ ਤੇ ਪੰਜਾਬ ਦੀ ਉੱਨਤੀ ਹੋਊਗੀ, ਪੰਜਾਬ ਖੁਸ਼ਹਾਲ ਰਹੂਗਾ ਜੀ।
ਹੁਣ ਲਾਸਟ ਸਵਾਲ ਮੇਰਾ, ਤੁਸੀਂ ਜਿਹੜੀਆਂ ਧਮਕੀਆਂ ਨੇ ਉਸ ਸੰਬੰਧ ਵਿੱਚ ਪੁਲਿਸ ਕੰਪਲੇਂਟ ਕੀਤੀ ਜਾਂ ਦਰਖਾਸਤ ਦਿੱਤੀ ਹੋਈ ਤੁਹਾਡੇ?
ਦੇਖੋ ਜੀ, ਮੈਂ ਸੀਪੀ ਸਾਹਿਬ ਨੂੰ ਆਪ ਮਿਲ ਕੇ ਆਇਆ ਸੀ, ਕੰਪਲੇਂਟ ਦਿੱਤੀ ਹੈ ਲਿਖਤੀ। ਜਿਹੜੇ ਥ੍ਰੈਟ ਕਾਲ ਮੈਨੂੰ ਲਗਾਤਾਰ ਆ ਰਹੇ ਨੇ, ਠੀਕ ਹੈ, ਹੁਣ ਮੈਂ ਕਈਆਂ ਦੇ ਨੰਬਰ ਬਲੌਕ ਕਰੀ ਜਾ ਰਿਹਾ, ਫਿਰ ਆਈ ਜਾ ਰਹੇ ਨੇ। ਪਰ ਇਸ ਪੰਜਾਬ ਸਰਕਾਰ ਨੇ ਦੇਖਣਾ ਜੀ ਕਿ ਉਹ ਮੈਨੂੰ ਮਰਵਾਉਣਾ ਚਾਹੁੰਦੀ ਹੈ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਰਕਰਾਰ ਰੱਖਣਾ ਚਾਹੁੰਦੀ ਹੈ ਪੰਜਾਬ ਸਰਕਾਰ।
ਬਿਲਕੁਲ, ਇਹ ਸੀ ਮਹੇਸ਼ ਵਰਮਾ ਜੀ, ਜੋ ਕਿ ਕਾਫੀ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਾਫੀ ਲੰਬਾ ਸਮਾਂ ਜਿਹੜਾ ਕੱਢਿਆ ਸੀ, ਲੋਕਾਂ ਦੀ ਆਵਾਜ਼ ਬੁਲੰਦ ਕੀਤੀ ਸੀ ਤੇ ਉਹਨਾਂ ਨੇ ਮੈਸੇਜ ਦਿੱਤਾ ਹੈ ਕਿ ਪੰਜਾਬ ਬਚਾਓ, ਪ੍ਰਵਾਸੀ ਭਜਾਓ ਦੇ ਜੇ ਜਗ੍ਹਾ ਆਪਾਂ ਨਸ਼ਿਆਂ ਦੇ ਖਿਲਾਫ ਬੋਲੀਏ ਤਾਂ ਹੋ ਸਕਦਾ ਕਿ ਸਾਡਾ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਸਕੇਗਾ। ਉਹਨਾਂ ਵੱਲੋਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੂੰ ਇੱਕ ਕੰਪਲੇਂਟ ਵੀ ਦਿੱਤੀ ਗਈ ਹੈ ਤੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਹੁਣ ਦੇਖਣਾ ਹੈ ਕਿ ਅਗਲੀ ਜਿਹੜੀ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਕੈਮਰਾਮੈਨ ਕਰਨ ਦੇ ਨਾਲ ਅਮਨਦੀਪ ਸਿੰਘ, Prime Punjab 7, ਅੰਮ੍ਰਿਤਸਰ।